ਫਕੀਰ ਬਾਬਾ ਜੀ ਸਾਡੇ ਨਾਲ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹੋ ਜਿਹੇ ਸਮੇਂ ਦੇ ਵਿੱਚ ਇਹ ਕਿਵੇਂ ਰੱਬ ਦੇ ਨਾਲ ਜੁੜ ਗਏ, ਹਨਾ? ਬਾਬਾ ਜੀ, ਰੱਬ ਦੇ ਨਾਲ ਕਿਵੇਂ ਜੁੜੇ?
ਆਤਮਾ ਹੈ ਤਾਂ ਬੇਟੀ ਪ੍ਰਮਾਤਮਾ ਹੈ, ਜੋ ਆਤਮਾ ਨਹੀਂ ਤੇ ਉਹ ਪ੍ਰਮਾਤਮਾ ਨਹੀਂ ਹੈ। ਸਿੱਧੀ ਆਤਮਾ ਨਾਲ ਪੁੱਤ ਪਾਣੀ ਪਿਲਾ ਦੀ ਤੇ ਰੱਬ ਉੱਥੇ ਹਾਜ਼ਰ ਹੋ ਜਾਂਦਾ ਹੈ। ਪਰ ਉਸ ਪ੍ਰਮਾਤਮਾ ਦੇ ਰੰਗ ਦਾ ਨਹੀਂ ਪਤਾ ਰੱਬ ਕਿਸ ਰੂਪ ਦੇ ਵਿੱਚ ਮਿਲ ਜਾਏ। ਧੰਨੇ ਭਗਤ ਨੂੰ ਪੁੱਤ ਇੱਕ ਪੱਥਰ ਮਿਲਿਆ ਸੀ, ਯਕੀਨ ਸੀ ਉਹਨੂੰ ਪ੍ਰਮਾਤਮਾ ਮਿਲ ਗਈ ਸੀ ਗੁੱਡੀਏ। ਰੱਬ ਵਸਦਾ ਪੱਤੇ ਪੱਤੇ ਵਿੱਚ ਵਸਦਾ, ਪਤਾ ਨਹੀਂ ਰੱਬ ਕਿਹੜੇ ਰੰਗ ਦੇ ਵਿੱਚ ਮਿਲ ਜਾਂਦਾ ਹੈ। ਲੋਕੀ ਕਹਿੰਦੇ ਰੱਬ ਮਿਲਦਾ ਮੰਦਰ ਮਸੀਤੀ, ਰੱਬ ਮਿਲਦਾ ਸਿੱਧੀ ਨੀਤੀ। ਔਰ ਕਰਮ ਲੱਗਦੇ ਆ, ਭੂਤ ਲੱਗਦੇ ਆ, ਤਕਦੀਰ ਬਦਲਦੇ ਆ, ਕੋਈ ਟਾਈਮ ਨਹੀਂ ਲੱਗਦਾ। ਗੁਰੂ ਦੀ ਬਾਣੀ 'ਚ ਲਿਖਿਆ ਹੈ ਨਾ ਹਮ ਕਿਸੀ ਕੇ ਨਾ ਹਮਾਰੇ ਕੋਈ ਆਏਗੀ, ਕਾਲ ਖੜਾ ਛੂਟ ਜਾਏਗਾ ਲਟਾ ਪਟਾ, ਸਭ ਕੁਝ ਇੱਥੇ ਰਹਿਣਾ, ਰਹਿਣਾ ਇੱਕ ਪਰਮਾਤਮਾ ਦਾ ਨਾਂ ਹੀ ਹੈ ਗੁੱਡੀਏ। ਬਾਹਰ ਰਾਜੀ ਖੁਸ਼ੀ ਰਹੇ ਤੇ ਪਰਮਾਤਮਾ ਤੇਰੀ
ਨਹੀਂ, ਤੁਸੀਂ ਮਤਲਬ ਬਹੁਤ ਤੁਹਾਡੀ ਐਡੀ ਉਮਰ ਨਹੀਂ ਲੱਗਦੀ, ਤੁਸੀਂ ਬਹੁਤ ਜਲਦੀ ਹੀ ਰੱਬ ਦੇ ਨਾਲ ਜੁੜ ਗਏ, ਹਨਾ? ਇਹ ਕੀ ਕਾਰਨ ਬਣੇ ਵੀ ਸਾਰਾ ਕੁਝ ਮੋਹ ਪਿਆਰ ਸਾਰਾ ਛੱਡ ਕੇ ਤੁਸੀਂ ਹੁਣ ਇਸ ਬਿਰਤੀ ਦੇ ਵਿੱਚ ਹੀ ਆ ਗਏ?
ਪੁੱਤ ਕਹਿੰਦੇ ਮਾਤਾ ਪਿਤਾ ਜਨਮ ਦਿੰਦੇ, ਕਰਮ ਆਪਦੇ ਆਪਦੇ ਭੁਗਤਣੇ ਪੈਂਦੇ ਨੇ। ਸਾਡੀ ਵੀ ਮਾਂ ਦੇ ਪੰਜ ਪੁੱਤਰ ਹੋਏ ਸੀ, ਪੰਜੇ ਸੁਰਗਵਾਸ ਹੋ ਗਏ। ਸਾਡੇ ਗੁਰੂ ਦਾ ਕੀਤਾ ਬਾਬਾ ਚੜਾਵੇ ਕੀਤੇ ਗਏ, ਨਾ ਮਾਂ ਨਾ ਭੈਣ ਨਾ ਪਿਤਾ ਨਾ ਭੈਣ ਭਰਾ, ਅਨਾਥ ਲੋਕ ਆ ਉੱਤੇ।
ਫਿਰ ਤੁਸੀਂ ਇਕੱਲੇ ਹੀ ਰਹਿੰਦੇ ਹੋਗੇ?
ਇਕੱਲੇ ਹੀ ਰਹਿੰਦੇ ਆ। ਕਹਿੰਦੇ ਪਿੰਡ ਹੈ ਪਿੰਡ, ਜਿੱਥੇ ਬਹਿ ਗਏ ਉਹ ਵੀ ਫਕੀਰਾਂ ਦੇ ਪਿੰਡ। ਅੱਜ ਗੁੱਡੀ ਕਿਤੇ ਕੱਲ ਕਿਤੇ, ਅਸੀਂ ਤਾਂ ਘੁੰਮਦੇ ਫਿਰਦੇ ਰਹੀਦਾ। ਸਾਉਣਾ ਦਾ ਮਹੀਨਾ ਆ ਗਿਆ ਪੁੱਤ, ਬਰਸਾਤ ਆ ਗਈ, ਯਾਤਰੇ ਮਹਾਮਾਈ ਦੇ ਸ਼ੁਰੂ ਹੋ ਗਏ। ਅੱਜ ਕਿਤੇ ਕੱਲ ਕਿਤੇ ਪਰਸੋਂ ਘੁੰਮਦੇ ਸੀ, ਚੱਲ ਇਸ ਤਰ੍ਹਾਂ ਘੁੰਮਦੇ ਰਹਿਣਾ।
ਨਹੀਂ, ਜ਼ਿੰਦਗੀ 'ਚ ਆਨੰਦ ਹੈਗਾ ਤੁਹਾਡੀ 'ਚ?
ਜ਼ਿੰਦਗੀ 'ਚ ਮਾਲਕ ਦੀ ਕਿਰਪਾ ਹੈ ਗੁੱਡੀਏ, ਕਰਨ ਵਾਲਾ ਮਹਾਰਾਜ ਜੀ। ਸਾਡੇ ਤਾਂ ਕੀ ਲੈਣਾ ਫੱਕਰ ਫਕੀਰ ਨੇ ਮੋਹ ਮਾਇਆ ਤੋਂ। ਅਸੀਂ ਤਾਂ ਪੁੱਤ ਰੋਟੀ ਪਾਣੀ ਖਾ ਲਿਆ, ਸਭ ਤੋਂ ਵੱਡਾ ਇਹੀ ਦਾਨ ਹੈ ਗੁੱਡੀ।
ਬਾਬਾ ਜੀ, ਤੁਸੀਂ ਲੋਕਾਂ ਤੋਂ ਮੰਗ ਕੇ ਗੁਜ਼ਾਰਾ ਕਰਦੇ ਹੋ, ਕਈ ਲੋਕਾਂ ਦੇ ਘਰਾਂ 'ਚ ਜਾਂਦੇ ਹੋ, ਕਈ ਤਾਂ ਤੁਹਾਨੂੰ ਦਿੰਦੇ ਵੀ ਹੋਣਗੇ ਔਰ ਕਈ ਫਟਕਾਰਾਂ ਵੀ ਦਿੰਦੇ ਨੇ।
ਜਿੰਨੇ ਦੇਤਾ ਗੁੱਡੀਏ ਤਾਂ ਵੀ ਉਹਦਾ ਭਲਾ, ਜਿੰਨੇ ਨਾ ਦਿੱਤਾ ਤਾਂ ਵੀ ਉਹਦਾ ਭਲਾ। ਸਾਡੀ ਤਾਂ ਗਊ ਗਰੀਬ ਦੀ ਤਾਂ ਦੁਆ ਹੁੰਦੀ, ਅਸੀਂ ਕਿਸੇ ਨੂੰ ਮੰਦਾ ਨਹੀਂ ਬੋਲਾਂਗੇ, ਸਿਰਫ ਹਰ ਇੱਕ ਨੂੰ ਅਸੀਸ ਹੀ ਦੇ ਕੇ ਜਾਵਾਂਗੇ ਗੁੱਡੀਏ। ਸਾਡੀ ਤਾਂ ਸਿਰਫ ਅਸੀਸ ਹੀ ਹੈ, ਤੂੰ ਦੇ ਦੇਂਗੀ ਤਾਂ ਵੀ ਤੇਰਾ ਭਲਾ। ਲੋਕੀ ਸਾਨੂੰ ਗਾਲਾਂ ਵੀ ਕੱਢਦੇ ਨੇ ਗੁੱਡੀਏ, ਅਸੀਂ ਕਿਸੇ ਨੂੰ ਮੰਦਾ ਨਹੀਂ ਬੋਲਣਾ, ਪਰ ਉਸ ਪ੍ਰਮਾਤਮਾ ਹੈ, ਕਹਿੰਦੇ ਜੋ ਚਾਰ ਬੰਦੇ ਰਲ ਕੇ ਕਿਸੇ ਗਰੀਬ ਨੂੰ ਮਾਰਦੇ ਨਾ, ਉਹ ਆਪ ਨਹੀਂ ਮਾਰਦਾ ਗੁੱਡੀਏ, ਸਿਰਫ ਉਹਦੀ ਹਾਇਆ ਮਾਰ ਜਾਂਦੀ ਪੁੱਤ।
ਕਿਆ ਬਾਤ ਹੈ, ਦਿਲ ਦੀਆਂ ਲੱਗ ਜਾਂਦੀਆਂ, ਕਹਿੰਦੇ ਜ਼ਬਾਨ ਦੀ ਨਹੀਂ ਲੱਗਦੀ, ਦਿਲ ਦੀ ਲੱਗਦੀ ਹੈ। ਜਿਹੜੀ ਤੁਹਾਡੇ ਦਿਲ 'ਚ ਦਰਦ ਹੁੰਦਾ, ਉਹ ਚੀਸ ਪੈਂਦੀ ਹੈ। ਤੁਸੀਂ
ਉਹ ਆਪ ਨਹੀਂ ਹੱਥ ਚੱਕੇਗਾ। ਹਾਂ। ਉਹ ਗਾਲ ਹੀ ਕੱਢੇਗਾ, ਮਾਰੇਗਾ ਨਹੀਂ ਗੁੱਡੀਏ। ਉਹ ਸਿਰਫ ਦਵਾਈ ਦੇ ਕੇ ਜਾਏਗਾ, ਕਰਨ ਵਾਲਾ ਉਹ ਪਰਮਾਤਮਾ ਹੈ ਗੁੱਡੀਏ। ਜਾਂ ਰਾਜੀ ਖੁਸ਼ੀ ਰਹੋ ਗੁੱਡੀਏ।
ਜੀ।